ਤਿਆਰੀ ਆ? ਕਾਹਦਾ ਪੇਪਰ ਅੱਜ?
ਕੰਪਿਊਟਰ।
ਹੂੰ, ਗਿੱਧਾ ਨਹੀਂ ਸਿਲਾਈਆਂ ਤਿਆਰ ਹੋਣ ਤੋਂ ਪਹਿਲਾਂ?
ਹੂੰ।
ਤਿਆਰੀ ਕਿਵੇਂ ਕੀਤੀ ਹੋ?
ਹੂੰ।
ਆਉਂਦਾ ਹੀ ਪੇਪਰ?
ਆਉਂਦਾ ਏ।
ਹੂੰ, ਚਲ ਫਿਰ best of luck.
Thank you.
Okay.
Good morning YouTube family. ਅੱਜ ਅਸੀਂ ਆਏ ਆ ਕੋਠੇ ਤੇ, ਤੇ ਕੋਠੇ ਦਾ ਵਿਊ ਵੇਖੋ ਤੁਸੀਂ, ਨਾਲ ਅਸੀਂ ਕੱਪੜੇ ਸੁੱਕਣੇ ਪਾਉਣ ਆਏ ਆ।
ਮੰਜਾ ਵੀ ਧੁੱਪ ਗਿਆ ਮੀਂਹ ਚ ਨਿਕਲਿਆ, ਸਾਰੀ ਮੈਲ ਮੂਲ ਨਿਕਲ ਗਈ।
ਹਾਂਜੀ,
ਹਾਂ,
ਕਿੰਨਾ ਸੋਹਣਾ ਮੌਸਮ ਹੋ ਗਿਆ ਮੀਂਹ ਪੈਣ ਤੋਂ ਬਾਅਦ।
ਠੰਡੀ ਠੰਡੀ ਹਵਾ ਵਗਦੀ ਆ।
ਜੀ ਵਾਹਵਾ ਆ।
ਹਾਂ, ਪੁਲ ਦਾ ਕੰਮ ਮੈਂ ਕਿਹਾ ਵਾਹਵਾ ਹੀ ਹੋਈ ਜਾਂਦਾ ਉਹ ਤੇ।
ਕੀ ਕਿਹਾ ਤੁਸੀਂ? ਹਾਂਜੀ,
ਹਾਂ, ਕਿਸੇ ਦਿਨ ਆਪਾਂ ਇਸ ਪੁਲ ਦੇ ਉੱਤੋਂ ਦੀ ਲੰਘਿਆ ਕਰਾਂਗੇ।
ਕਾਫੀ ਵਧੀਆ। ਸਹੀ ਗੱਲ ਏ, ਵਧੀਆ ਫੀਲਿੰਗ ਆਇਆ ਕਰੂਗੀ ਹੈਨਾ।
ਹੂੰ, ਵਧੀਆ।
ਫਿਰ ਕਿਵੇਂ ਰਿਹਾ ਤੁਹਾਡਾ ਪਾਠ?
ਕੱਲ ਤਾਂ ਮਨ ਚੁੱਪ ਨਹੀਂ ਸੀ ਕਰਨ ਡਈ।
ਹਾਂ।
ਬਾਬਾ ਬਾਬਾ ਘਰੇ ਲਿਆ ਕੇ ਤੇ ਜਿਉ ਇਹ ਤੇ ਦੀ ਭੂਆ ਗੱਲਾਂ ਤੇ ਗੱਲਾਂ, ਗੱਲਾਂ ਤੇ ਗੱਲਾਂ। ਹੁਣ ਅਮਨ ਨੂੰ ਕੋਈ ਗੱਲ ਨਹੀਂ ਆਉਂਦੀ।
ਲੱਗਦਾ ਇਹਨੇ ਸਾਰੀਆਂ ਕੱਲ ਹੀ ਕਰ ਲਈਆਂ।
ਅੱਜ ਅਮਨ ਦੇ ਮੂੰਹ ਤੇ ਕੋਈ ਚੀਜ਼ ਰਿਐਕਸ਼ਨ ਕਰ ਗਈ, ਖਾਰਸ਼ ਹੋਈ ਜਾਂਦੀ ਅੱਖਾਂ ਦੇ ਵਿੱਚ, ਮੂੰਹ ਦੇ ਵਿੱਚ, ਮੂੰਹ ਦੇ ਉੱਤੇ ਉੱਤੇ ਆਵੇ
ਦਾਣੇ ਵੀ ਹੋਏ ਆ ਲਾਲ ਲਾਲ।
ਓਹੋ,
ਹੂੰ, ਉਹ ਕੋ ਸਵੇਰ ਦਾ ਮੇਰੇ ਅੱਖਾਂ ਦੇ ਖਾ ਬੁਰਾ ਹਾਲ ਆ।
ਰਿਐਕਸ਼ਨ ਇਹਨੂੰ ਚੌਲ ਕਰਕੇ ਆ।
ਹਾਂ, ਜਿਹੜੇ ਇਹਨੇ ਕੱਲ ਕੱਲੀ ਨੇ ਖਾਦੇ ਨੇ।
ਕੱਲ ਕੱਲੀ ਨੇ ਖਾ ਲਏ ਪਲੇਟ ਭਰ ਕੇ।
ਸਹੀ ਗੱਲ ਆ। ਬਾਅਦ ਚ ਕੁਝ ਖਾਧਾ ਨਾ ਜਾਏ ਚੌਲਾਂ ਤੋਂ ਬਾਅਦ।
ਸਹੀ ਗੱਲ ਏ। ਸਟੀਲ ਵੂਲ ਮਾਰ ਵੇਖੀ ਦਾਣੇ ਦੂਣੇ ਕਿੱਧਰ ਜਾਂਦੇ।
ਹੂੰ, ਤੇਰਾ ਕੀ ਇਰਾਦਾ ਉਤਲੀ ਪਰਤ ਲਾ ਲਾ ਮੂੰਹ ਤੇ ਮੈਂ।
ਤੇ ਲਾ ਲਾ ਫਿਰ ਨੀਚੇ ਦਾਣੇ ਸਾਰੇ ਸਾਫ਼ ਹੋ ਜਾਣਗੇ ਨਾ, ਵਧੀਆ ਵਧੀਆ ਸਕਿਨ ਨਿਕਲ ਆਊਗੀ।
ਹਾਂ, ਸਹੀ ਗੱਲ।
ਉਹ ਅਲਰਜੀ ਵਾਲਾ ਪਾਊਡਰ ਜਿਹਾ ਪੈਕ ਬਣਾ ਕੇ ਲਾ ਲਾ, ਉਹਦੇ ਨਾਲ ਸੈੱਟ ਹੋ ਜੂਗਾ।
ਪਤਾ ਨਹੀਂ ਸਵੇਰ ਉੱਠਣਾ ਤਾਂ ਹਾਂ ਇੱਥੋਂ ਆਈ ਜਾਂਦਾ।
ਤੂੰ ਹੱਥ ਨਾ ਲਾਇਆ ਕਰ ਇੱਕ, ਤੂੰ ਮੂੰਹ ਤੇ ਹੱਥ ਬਹੁਤ ਮਾਰਦੀ ਆ,
ਹਾਂ,
ਤੂੰ ਛੇੜੀ ਜਾਨੀ।
ਇਸਕੇ ਹਾਥ ਕਾਟ ਦਿਏ ਜਾਏ।
ਸਹੀ, ਇਹਦੇ ਹੱਥ ਕੱਟਣੇ ਹੀ ਪੈਣੇ ਆ ਆਪਾਂ ਨੂੰ।
ਸਹੀ ਗੱਲ ਆ।
ਇਹ ਪਤਾ ਕੀ ਕਰਦੀ ਏ, ਇੱਕ ਪਿੰਪਲ ਹੋਇਆ ਨੇ ਉਹਨੂੰ ਛੇੜੀ ਜਾਣਾ ਛੇੜੀ ਜਾਣਾ, ਬਾਅਦ 'ਚੋਂ ਉਹ ਕਿਤੇ ਹੋਰ ਲੱਗ ਜਾਂਦਾ ਹੱਥ ਤੇ ਉਹ ਪਾਣੀ ਜਿਹਾ ਲੱਗ ਜਾਂਦਾ ਜਦੋਂ ਕਿਤੇ ਹੋਰ।
ਹਮ, ਲੱਸਣ ਮਾੜੇ ਲੱਸਣ।
ਇਹਦੇ ਲੱਛਣ, ਇਹਦੇ ਹੱਥ ਬੰਨਣੇ ਪੈਣੇ, ਕਹਿੰਦੇ ਪੋਟਿਆਂ ਤੇ ਮਿਰਚਾਂ ਲਾਉਣੀਆਂ ਪੈਣੀਆਂ। ਇਹਦੇ ਹੱਥ ਵਿਖਾਈ, ਪੋਟੇ ਵਿਖਾ ਦੇ,
ਨਹੀਂ ਦਿਖਾਉਣਾ।
ਇੱਥੇ ਪੂ- ਹੱਥ ਤਾਂ ਨਹੀਂ ਜ਼ਹਿਰੀਲੇ ਕਿਤੇ?
ਹੱਥ ਤਾਂ ਵਿਖਾ। ਇੱਧਰ ਵੇਖੋ, ਆਹ ਵੇਖੋ, ਖਾ ਖਾ ਕੇ ਇਹਨੇ ਕੀ ਹਾਲ, ਨਾਲ ਮੈਨੂੰ ਵੀ ਇਹਨੇ ਰਲਾ ਲਿਆ ਹੁਣ। ਮੈਂ ਜਦੋਂ
ਐਵੇਂ ਕਿਵੇਂ ਕੋਈ ਰਲ ਸਕਦਾ? ਮੈਂ ਨਹੀਂ ਰਲਦੀ ਤੁਹਾਡੇ ਨਾਲ।
ਉਹੀ ਤਾਂ ਗੱਲ ਏ, ਮੈਂ ਪਹਿਲਾਂ ਛੱਡ ਜਾਨੀ ਆ, ਫਿਰ ਇਹਦੇ ਵੱਲ ਵੇਖ ਕੇ ਮੇਰਾ ਜੀ ਕਰਨ ਲੱਗ ਪੈਂਦਾ ਨੌ ਖਾਣ ਨੂੰ।
ਲੱਸਣ ਮਾੜੇ ਲੱਸਣ। ਲੱਸਣ ਮਾੜੇ ਆ ਨਾ ਫਿਰ।
ਇਹਨੂੰ ਕਹਿੰਦੇ ਤੁਸੀਂ ਆਪਦੇ ਭਰਾ ਦੇ ਵੇਖ ਲਓ, ਜੱਗੇ ਦੇ, ਉਹਦੇ ਵੀ ਐ ਮੁੱਢੀ ਐ ਮੁੱਢੀ ਲੱਗੇ ਤੇ ਫਿਰ ਵੀ ਐ ਲੱਗਾ ਹੁੰਦਾ।
ਸਹੀ ਗੱਲ।
ਜੀ ਕਰਦਾ ਇਹਨੂੰ ਚੰਗੀ ਤਰ੍ਹਾਂ ਕਢਾਈ ਤੇਰੀ।
ਜਦੋਂ ਇੱਥੋਂ ਤੇ ਮੁੱਕ ਜਾਂਦੇ, ਮੈਨੂੰ ਲੱਗਦਾ ਪੈਰਾਂ ਵੱਲ ਸ਼ੁਰੂ ਹੋ ਜਾਂਦਾ।
ਹਾਂ ਸੱਚੀ, ਕਿਤੇ ਖਾਂਦਾ ਹੋਇਆ ਤੇ ਪਾਪਾ YouTube ਫੈਮਿਲੀ ਨੂੰ ਵੀ ਵਿਖਾਵਾਂਗੇ।
ਮੈਂ ਵੇਖਿਆ ਸੀ ਉਹਨੂੰ ਇੱਕ ਦੋ ਵਾਰੀ, ਨਾਲੇ ਟੀਵੀ ਵੇਖੇ, ਨਾਲੇ ਪੈਰਾਂ ਦੇ ਗੂਠਿਆਂ ਦੇ ਨਹੁੰ ਖਾਈ ਜਾਵੇ।
ਪਤਾ ਨਹੀਂ ਕਿਉਂ ਆਦਤ ਉਹਨੂੰ। ਕਈ ਕਹਿੰਦੇ ਕੈਲਸ਼ੀਅਮ ਦੀ ਘਾਟ ਹੁੰਦੀ, ਮੈਨੂੰ ਤਾਂ ਲੱਗਦਾ ਛਿੱਤਰਾਂ ਦੀ ਘਾਟ ਆ।
ਸਹੀ ਗੱਲ ਏ। ਕੋਈ ਨੀ, ਜੱਗੇ ਦੀ ਵੋਟੀ ਵਾਸਤੇ ਇਹ ਸਬੂਤ ਆਪਾਂ ਹੁਣ ਬਣਾਈ ਜਾਂਦੇ, ਨਾਲ ਦੀ ਨਾਲ ਉਹਨੂੰ ਦੱਸਿਆ ਕਰਾਂਗੇ ਵੀ ਇਹ ਕੀ ਕੀ ਕਰਦਾ ਹੁੰਦਾ ਸੀ।
ਉਹਨੂੰ ਕਵਾਂਗੇ ਜੇ ਪਹਿਲੋਂ ਜਦੋਂ ਸਿਲੈਕਟ ਕਰਨ ਤੋਂ ਪਹਿਲਾਂ ਉਹਨੂੰ ਕਵਾਂਗੇ ਸਾਡੇ ਪਹਿਲਾਂ ਸਾਰੇ ਕੀ ਵੇਖ ਲਾ, vlog
Vlog
vlog ਵੇਖ ਲਾ।
ਵੇਖ ਲਾ, ਫੇਰ ਸਿਲੈਕਟ ਕਰੀਏ ਇਹਨੂੰ ਆਪਦੇ ਲਈ।
ਵੇਖ ਲਾ। ਸਹੀ ਗੱਲ, ਨਹੁੰ ਬੜੇ ਖਾਂਦਾ ਈ, ਇਹ ਨਾ ਹੋਵੇ ਤੇਰੇ ਵੀ ਨਾਲ ਖਾ ਜਾ ਕਰੇ।
ਖਾ ਜਾ ਕਰਨੇ ਨੇ।
ਸਹੀ ਗੱਲ ਏ। ਇੱਧਰ ਵੇਖੋ, ਅੱਜ ਤਾਂ ਗੱਡੀਆਂ ਦੀ ਬਾਰਿਸ਼ ਹੀ ਹੋਈ ਜਾਂਦੀ ਏ।
ਅੱਜ ਪਤਾ ਨੀ ਕੀ ਚੱਕਰ ਆ, ਮੋਦੀ ਦਾ ਵਿਆਹ ਤਾਂ ਨਹੀਂ?
ਲੱਗਦਾ ਤਾਂ ਐ ਹੀ ਏ।
ਅੱਜ ਫਾਟਕ ਤੇ ਵੀ ਬੜੀ ਦੂਰ ਤੱਕ ਲਾਈਨ ਲੱਗੀ ਹੋਈ ਸੀਗੀ।
ਅੱਛਾ,
ਹੂੰ,
ਵਾਹ ਕਿੰਨੀ ਆ ਵੇਖੋ ਨਾਲ ਨਾਲ ਗੱਲਾਂ ਕਰਦੇ। ਬੜੀਆਂ ਗੱਡੀਆਂ ਲੰਘੀ ਜਾਂਦੀਆਂ ਅੱਜ।
ਵਾਹ
ਇੱਕ ਉਹ ਬੱਸ ਆਉਂਦੀ ਪਈ।
ਬੱਸਾਂ ਭਰ ਭਰ ਜਾਣ ਡਈਆਂ, ਕਿਤੇ ਮੋਦੀ ਨੂੰ ਤਾਂ ਨਹੀਂ ਕੁਛ ਹੋ ਗਿਆ ਭੈਣ, ਪਤਾ ਪੁਤਾ ਕਰੋ।
ਸਹੀ ਗੱਲ ਏ। ਮੋਦੀ ਦਾ ਭੋਗ ਤਾਂ ਨਹੀਂ ਅੱਜ?
ਨਹੀਂ ਅਜੇ ਤਾਂ ਓਦਾਂ ਨੀ ਕੁਛ ਸੁਣਿਆ ਤੇ ਭੋਗ ਤਾਂ ਦਸੀ ਦੀ ਨੀ ਪੈਂਦਾ।
ਸਹੀ ਗੱਲ ਏ। ਕਿੰਨੀ ਸੋਹਣੀ ਬੱਸ।
ਡੇਜ਼ੀ, ਡੇਜ਼ੀ ਨੀ ਵੇਂਦੀ ਨੀ ਪਈ ਨੀ, ਕਿੰਨੀ ਇਹਦੇ ਚ ਆਕੜ ਆ।
ਬੈਠੀ ਤਾਂ ਵੇਖੋ ਅਗਲੀ ਕੱਪੜੇ ਤੇ ਕਿਵੇਂ ਪੈਲਸ ਵਾਲੇ ਤੇ।
ਹਾਂ ਟੌਰ। ਡੇਜ਼ੀ, ਤੇਰੇ ਚ ਆਕੜ ਬਹੁਤ ਹੋ ਗਈ ਆ।
ਡੇਜ਼ੀ ਇਗਨੋਰ ਕਰਦੀ, ਇਗਨੋਰ।
ਇਗਨੋਰ ਫੁੱਲ ਬਟਾ ਫੁੱਲ।
ਦੱਸ, ਕੋਈ ਨੀ, ਤੇਰੀ ਅੱਜ ਨਿੱਕੀ ਜਿਹੀ ਰੋਟੀ ਲਾ ਕੇ ਦੇਣੀ, ਵੱਡੀ ਨੀ ਲਾ ਕੇ ਦੇਣੀ ਤੈਨੂੰ ਰੋਟੀ ਅੱਜ।
ਰੋਟੀ ਤਾਂ ਸਾਡੇ ਤੋਂ ਹੀ ਮੰਗਣੀ ਆ ਨਾ, ਅਸੀਂ ਕੋਈ ਨੀ ਦੇਣੀ ਤੈਨੂੰ ਰੋਟੀ।
ਵੇਖਿਓ ਬਾਲਟੀ ਦਾ ਕਿੰਨਾ ਸੋਹਣਾ ਕੰਟਰਾਸਟ ਹੋਇਆ ਨਾ ਚੁੰਨੀ ਨਾਲ।
ਹੂੰ,
ਵਾਹ ਵਾਹ।
ਤੇ ਅੱਜ ਗਾਇਸ ਵੀਰੇ ਅਸੀਂ ਮਾੜਾ ਜਿਹਾ ਮਾਰ ਦੋ ਝਾਤੀ ਇੱਧਰ ਨੂੰ ਸਾਰੇ।
ਸਾਰੇ ਕੱਪੜੇ ਧੋ ਕੇ ਅੱਧੇ ਹੀ ਜਿਵੇਂ ਜਿਵੇਂ ਨਾਲ ਨਾਲ ਸੁੱਕਦੇ ਜਾਂਦੇ ਮੰਜੇ ਤੇ ਰੱਖਤੇ ਆ।
ਅੱਜ ਨਵੇਂ
ਅੱਜ ਸਾਰੇ ਨਵੇਂ ਸੂਟ ਹੱਥ ਨਾਲ ਧੁੱਪ ਗਏ ਨੇ। ਉਹ ਆਪਣਾ ਲਹਿੰਗਾ ਵੀ ਪਿਆ ਵਾ, ਉਹਨੂੰ ਵੀ ਅਸੀਂ ਧੋ ਦਿੱਤਾ ਵਾ। ਤੇ ਉਧਰ ਆਪਣੇ ਮੈਮ ਵੇਖੋ।
ਲਾਸਟ ਦੁਪੱਟਾ ਰਹਿ ਗਿਆ ਬਸ।
ਬਸ ਇਸ ਤੋਂ ਬਾਅਦ ਸਮਾਪਤੀ।
ਹੁਣ ਭੋਗ ਪੈ ਚੱਲਿਆ।
ਸਹੀ ਗੱਲ ਏ।
ਹੁਣ ਪ੍ਰਸ਼ਾਦ ਮਿਲੂਗਾ ਫਿਰ।
ਹੁਣ ਬਸ ਦੇਗ ਹੀ ਵੰਡਣੀ,
ਫਿਰ ਹਾਂਜੀ, ਘਰੋਂ ਘਰੀ।
ਫਿਰ ਘਰੋਂ ਘਰੀ ਵਗ ਕੇ।
ਕੱਲ ਅਮਨ ਘਰੇ ਦੇਗ ਖਾਧੀ, ਅੱਜ ਇੱਥੇ ਖਾਣੀ ਆ।
ਸਹੀ ਗੱਲ ਆ।
ਸਹੀ ਗੱਲ ਹੈ।
ਇਹਦੇ ਨਾਲ ਦਾ ਸੂਟ ਮੰਮੀ ਕੋਲ ਆ, ਰਹਿ ਉੱਥੇ ਛੱਡ ਆਈ ਉਦਣ ਮੈਂ। ਮੰਮੀ ਨੂੰ ਕਹਿਣਾ ਧੋ ਕੇ ਰੱਖ ਲਈ ਹੁਣ।
ਸਹੀ ਗੱਲ ਏ।
ਚੁੰਨੀ ਅਸੀਂ ਧੋ ਲਈ ਇੱਥੇ।
ਸਹੀ ਗੱਲ ਆ। ਇੱਕ ਅੱਧਾ ਸੂਟ ਰਹਿ ਗਿਆ ਬਸ। ਹੁਣ ਇੱਕ ਵਾਰੀ ਰੋਟੀ ਪਾਣੀ ਖਾਣੇ ਆ, ਚੱਕਰ ਆਉਣ ਲੱਗ ਪਏ ਭੁੱਖ ਨਾਲ।
ਸਹੀ ਗੱਲ ਏ। ਕੱਪੜੇ ਬਹੁਤ ਧੋਤੇ ਨਾ ਅੱਜ।
ਸਹੀ ਗੱਲ, ਸਾਰੇ
ਸਾਡੇ ਹੱਥਾਂ ਤੋਂ ਅੰਦਾਜ਼ਾ ਲਾ ਲਓ ਕਿੰਨੇ ਚਿੱਟੇ ਨਿਕਲ ਆਏ।
ਵੇਖੋ, ਵਾਓ, ਵੇਖੋ ਕਿੰਨੇ ਸੋਹਣੇ ਹੱਥ।
ਹੱਥ ਗੋਰੇ ਹੋ ਗਏ, ਸਾਰੀ ਮੈਲ ਹੱਥਾਂ ਦੀ ਵੀ ਲੱਗ ਗਈ।
ਲੱਤ ਗਈ ਕੱਪੜਿਆਂ ਦੇ ਨਾਲ।
ਸਹੀ ਗੱਲ ਆ। ਈਜੀ ਨਾਲ ਧੋ ਧੋ ਕੇ ਕੱਪੜੇ ਅਸੀਂ ਤੇ ਅੱਜ ਕੋਠਾ ਵੀ ਵੇਖੋ ਮੁਸ਼ਕੋ ਮੁਸ਼ਕ ਕਰਤਾ। ਈਜੀ ਈਜੀ ਦੀ ਸਮੈਲ ਆਈ ਜਾਂਦੀ ਅੱਜ ਤਾਂ।
ਸਹੀ ਗੱਲ ਆ। ਰਾਤੀ ਖਰੀ ਕੋਈ।
ਗਾਇਸ ਵੇਖੋ ਜਹਾਜ਼ ਉਹ ਜਾਂਦਾ ਪਿਆ ਜੇ।
ਕਿੰਨੀ ਸੋਹਣੀ।
ਅਮਨ ਚੱਲ ਚੱਲੀਏ, ਜਹਾਜ਼ ਲੰਘਦਾ ਪਿਆ ਈ।
ਰੋਜ਼ ਸਾਨੂੰ ਕੱਲਿਆਂ ਨੂੰ ਛੱਡ ਕੇ ਚੱਲ ਜਾਂਦਾ ਗੜੀ।
ਸਹੀ ਗੱਲ ਆ, ਨਾਲ ਤਾਂ ਸਾਨੂੰ ਲੈ ਕੇ ਨਹੀਂ ਜਾਂਦਾ।
ਕਿੱਥੇ ਲੈ ਕੇ ਜਾਵੇ ਪਹਿਲਾਂ ਇਹ ਵੀ ਦੱਸ ਨਾ, ਫੇਰ ਹੀ ਆ।
ਜੀ ਸਾਨੂੰ ਜਿਹੜੇ ਮਰਜ਼ੀ ਬਾਹਰ ਦੇ ਮੁਲਕ ਲੈ ਜੇ, ਅਸੀਂ ਬਾਹਰ ਜਾਣਾ, ਭਾਵੇਂ
ਅਸੀਂ ਬਾਹਰਲੇ ਮੁਲਕ ਹੀ ਜਾਣਾ, ਜਿੱਥੇ ਮਰਜ਼ੀ ਲੈ ਜਾ।
ਜਿੱਥੇ ਮਰਜ਼ੀ
ਆਸਟ੍ਰੇਲੀਆ ਭਾਵੇਂ ਯੂਕੇ।
ਕੋਮਲ ਸਮਝਿਆ ਕਰ, ਜਿੱਥੇ ਮਰਜ਼ੀ ਨਹੀਂ ਅਮਨ ਦਾ ਇਹ।
ਹਾਂਜੀ ਸੱਚ, ਅਮਨ ਨੂੰ ਤਾਂ ਕੈਨੇਡਾ ਹੀ ਲੈ ਕੇ ਜਾਵੇ। ਜ਼ੂਮ ਕਰਕੇ ਵੇਨੇ ਕਿਤੇ ਕੈਨੇਡਾ ਚ ਤਾਂ ਨਹੀਂ ਆਇਆ।
ਹਾਂ ਵੇਖ।
ਵੇਖੋ ਘੋੜੇ ਲੰਘਦੇ ਪਏ ਇੱਥੋਂ, ਕਿੰਨੇ ਸੋਹਣੇ ਲੱਗਦੇ ਆ। ਆਵੇ ਹੋਰ ਵੀ ਆਉਂਦੇ ਪਏ ਨੇ।
ਕੋਮਲ ਆ ਕੀ ਆ?
ਗ੍ਰਿਪਰ ਗ੍ਰਿਪਰ ਚੈਲੰਜ ਹੋਣ ਲੱਗਾ ਅੱਜ, ਕੌਣ ਸਭ ਤੋਂ ਜ਼ਿਆਦਾ ਗ੍ਰਿਪ ਮਾਰ।
ਗਾਇਸ,
ਠੀਕ ਆ।
ਇਹਨਾਂ ਨੂੰ ਪਹਿਲਾਂ ਕੇਲੇ ਵੀ ਦਿੱਤੇ ਵੀ ਕੇਲੇ ਖਾ ਕੇ ਗ੍ਰਿਪ ਕਰਿਆ।
ਆ ਵੇਖੋ, ਪਹਿਲਾਂ ਤਾਕਤ ਦਿੱਤੀ,
ਮੈਂ ਦੋ
ਆਵੇ ਗਾਇਸ,
ਪਹਿਲਾਂ ਤਾਕਤ ਦਿੱਤੀ ਜਾ ਰਹੀ ਹੈ। ਪਹਿਲਾਂ ਕੋਮਲ ਦੀ ਵਾਰੀ।
ਦੋ ਤਿੰਨ ਚਾਰ ਪੰਜ।
ਆਹ ਪੂਰੇ ਟੱਚ ਕਰਾਉਣੇ ਨਾਲ ਇੱਕ ਵੀ ਨਹੀਂ ਹੋਇਆ ਇਹ ਤਾਂ।
ਠੀਕ ਆ ਠੀਕ ਆ, ਦੁਬਾਰਾ। ਇੱਕ,
ਇੱਕ ਵੀ ਨਹੀਂ, ਇੱਕ ਹੋਇਆ ਇੱਕ।
ਚੱਲ ਇੱਕ ਇੱਕ ਦੋ
ਚਲੋ। ਕੋਮਲ ਬਸ, ਕੋਮਲ ਬਸ ਬਸ, ਮੰਨ ਗਈ ਕੋਮਲ, ਮੰਨ ਗਈ, ਮੰਨ ਗਈ, ਮੰਨ ਗਈ।
ਇੱਕ ਦੋ ਚਾਰ ਪੰਜ
ਚ ਬਹੁਤ ਤਾਕਤ ਆ।
ਆ ਵੇਖ, ਤੈਨੂੰ ਵੇਖ ਵੇਲਾ ਖੁਸ਼ ਵੀ ਵਿਚਾਰਾ ਵੇਖ ਕਿਵੇਂ ਬਹਿ ਗਿਆ ਉਧਰ ਵੇਖ।
ਇੱਕ ਕੁਛ ਨਾ ਡਰ, ਮੈਂ ਤੈਨੂੰ ਨਹੀਂ ਕੁੱਟਦੀ।
ਨਾ ਮੈਨੂੰ ਦਿਖਾ ਕੀ ਚੀਜ਼ ਆ। ਪੰਜਾਹ ਤਾਂ ਪੱਕੇ। ਅਰੇ ਪੰਜ ਜ਼ੀਰੋ ਪੰਜਾਹ।
ਵਾਓ, ਇਹ ਵਧੀਆ ਵਿਨਰ।
ਸਹੀ ਗੱਲ ਹੈ। ਹੁਣ ਖੁਸ਼ ਦਾ ਵੇਨੇ ਚੈਲੰਜ।
ਖੁਸ਼ ਦੇ
ਅਮਨ।
ਖੁਸ਼ ਦਾ ਚੈਲੰਜ ਪਹਿਲਾਂ।
ਚੱਲ ਹੁਣ
ਪਹਿਲਾਂ ਅਮਨ ਦਾ ਹੀ ਚੈਲੰਜ ਕਰਾ ਲੈਣੇ, ਵੇਖੋ।
ਗਿਨੋ ਵੀ ਮੇਰੇ ਕਾਊਂਟ।
ਚੱਲ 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 ਚੱਲ, ਇੱਕ ਦੋ ਤਿੰਨ ਚਾਰ ਪੰਜ ਛੇ
ਰੁਕ ਜਾ, ਮੈਂ ਸਾਥ ਲੈ ਲੈ ਤੇ ਫਿਰ ਬਾਅਦ ਨੂੰ ਪਹਿਲਾਂ।
ਜੁੜਦਾ ਪਿਆ।
ਸੱਤ ਅੱਠ ਨੌ ਦਸ ਗਿਆਰਾਂ ਬਾਰਾਂ।
ਥੋੜਾ ਜਿਹਾ।
ਕੱਲੇ ਕੱਲੇ ਹੀ ਰਹੀ ਜਾਂਦੇ।
ਏਦਾਂ ਹੀ, ਏਦਾਂ ਹੀ, ਏਦਾਂ ਹੀ।
ਅੱਧੇ।
ਐਵੇਂ ਨਹੀਂ ਕਾਊਂਟ ਹੋਣਾ, ਉਹ ਜੁੜਨੇ ਚਾਹੀਦੇ ਆ।
ਫਿਰ ਤਾਂ ਮੈਂ ਦੋਵਾਂ ਹੱਥਾਂ ਤੇ ਜੋੜ ਕੇ।
ਨਹੀਂ ਅਮਨ, ਅੱਗੇ ਤੂੰ ਇੰਨਾ ਜ਼ੋਰ ਲਾ ਕੇ ਕੀਤੇ ਸੀ ਬੰਦ।
ਉਹ ਮੇਰਾ ਜੋਰ ਫਿਰ ਹੁਣ ਸਾਰਾ ਖਤਮ ਹੋ ਗਿਆ ਨਾ।
ਥੋੜਾ ਜਿਹਾ ਨੀਵਾਂ ਫੜ ਲਿਆ ਕਰੋ, ਫਿਰ ਆਪੇ ਜੁੜ ਜਾਊਗਾ।
ਬਸ ਸਹੀ ਗੱਲ ਵੈਸੇ ਵੀ ਹੈ।
ਫਿਰ ਉਂਗਲਾਂ ਤੇ ਜ਼ੋਰ ਲੱਗਣਾ ਨਾ।
ਅਮਨ, ਤੂੰ ਕੇਲਾ ਨਹੀਂ ਖਾਦਾ ਮੈਨੂੰ ਲੱਗਦਾ, ਤਾਂ ਨਹੀਂ ਤੇਰਾ ਜ਼ੋਰ ਲੱਗਣ ਡਿਆ।
ਹਾਂ, ਬਸ ਕਰ, ਬਸ ਕਰ, ਤਾਂ ਨਹੀਂ ਮੇਰੇ ਤਾਂ ਵੱਖੀ ਚ ਪੀੜ ਹੋਣ ਲੱਗ ਪਈ।
ਚੱਲ ਖੁਸ਼, ਹੁਣ ਤੇਰੀ ਵਾਰੀ।
ਉਹ ਸਿੱਧਾ ਸਿੱਧਾ ਹੀ ਕਰ ਦਿੰਦਾ ਪੰਜਾਬ ਤਾਂ।
ਚੱਲ ਖੁਸ਼, ਹੁਣ ਤੇਰੀ ਵਾਰੀ।
ਦੇਖਣਾ ਇਹਦੇ ਜੁੜਦੇ ਕਿ ਨਹੀਂ।
ਹੁਣ ਮੈਂ ਤਾਕਤ ਲੈਣੀ।
ਅਮਨ ਦੀ ਤਾਕਤ ਖਤਮ ਹੋ ਗਈ ਹੈ।
ਪਹਿਲਾਂ ਮੈਂ ਕੀਤੇ ਸੀ ਨਾ ਚਾਲੀ ਦਿਨਾਂ ਦੇ ਪੰਤਾਲੀ ਕਰਤੇ ਸੀਗੇ।
ਚੱਲ
ਹੁਣ ਮੇਰੀ ਥੋੜੀ ਪਾਵਰ ਘਟ ਗਈ, ਤੀਹ ਕੁ ਦਾ ਕਰ ਹੀ ਦਊਂਗਾ।
ਚੱਲ ਸਟਾਰਟ ਕਰ। ਵਧਣੀ ਚਾਹੀਦੀ ਕਿ ਘਟਣੀ ਚਾਹੀਦੀ?
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੱਚੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਇਕੱਤੀ ਬੱਤੀ ਤੇਤੀ ਚੌਂਤੀ ਪੈਂਤੀ ਛੱਤੀ।
ਸਾਰੇ ਤਾਂ ਨਹੀਂ ਜੁੜਦੇ ਤੇਰੇ। ਹਾਂ,
ਇੰਨਾ ਕੁ ਫਰਕ ਤਾਂ ਰਹਿਣਾ ਚਾਹੀਦਾ। ਪੈਂਤੀ ਅਠੱਤੀ ਉਨਤਾਲੀ ਚਾਲੀ ਇਕਤਾਲੀ ਬਤਾਲੀ ਤਰਤਾਲੀ ਚੌਂਤੀ ਪੰਤਾਲੀ ਛੇ ਸਤਾਈ ਅੱਠ ਉਨੱਤੀ ਪੰਜਾਹ ਇਕਵੰਨ ਬਵੰਜਾ।
ਹਾਂ।
ਅੱਛਾ, ਇੰਨਾ ਕੁ ਰਹਿ ਜੇ ਤੇ ਕੋਈ ਚੱਕਰ ਨਹੀਂ, ਮਤਲਬ ਦਸ ਕੁ ਤਾਂ ਮਾਰ ਹੀ ਲਊਂਗੀ।
ਨਾ ਨਾ, ਇੰਨਾ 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 ਨਹੀਂ, ਤੁਸੀਂ ਤਾਂ ਐਂ ਹੀ ਛੱਡੀ ਜਾਂਦੇ ਐ।
ਨਹੀਂ ਜੀ, ਕੋਈ ਨਹੀਂ ਐ ਛੱਡੀ ਜਾਂਦੇ, ਦੂਸਰੇ ਦਾ ਐਵੇਂ ਹੀ ਲੱਗਦਾ ਹੁੰਦਾ ਇਧਰੇ।
ਹਾਂ ਇੰਨਾ, ਹਾਂ ਇੰਨਾ। ਲੈ ਹੁਣ ਤੇ ਛੱਡਿਆ।
ਹਾਂ, ਪੰਜ ਕੁ ਤਾਂ ਕੱਢ ਲਈ ਗਏ।
ਚਾਰ ਚਾਰ ਹੋਏ ਤੇਰੇ।
ਪੰਜ ਕੱਢੇ ਆ, ਪੰਜ ਪੰਜ ਜ਼ੀਰੋ ਅਸੀਂ ਆਪੇ ਲਾ ਲੈਣੇ ਹੁੰਦੇ,
ਚਾਰ ਚਾਰ।
ਚਲੋ।
ਇਹਦਾ ਫਰਕ ਵੇਖਿਓ ਮੜਾ, ਇੱਧਰ ਦੇਖਿਓ ਨੇ ਮੜਾ, ਇੱਥੇ ਪ੍ਰੈਸ ਕਰਨ।
ਪੰਜਾਹ ਸਾਡੇ ਬਣ ਜਾਂਦੇ।
ਓ ਕਿੰਨਾ ਸਖਤ।
ਹੁਣ ਮੈਨੂੰ ਕੀ ਫਰਕ ਹੀ ਬਹੁਤ ਪੈ ਗਿਆ ਪਹਿਲਾਂ ਨਾਲੋਂ।
ਖੁਸ਼, ਟੋਆ ਜਿਹਾ ਵਿਖਾਈ ਮਾੜਾ ਜਿਹਾ, ਜਿਹਦੇ ਜਦੋਂ ਨੱਕ ਫਸਣਾ ਹੈ, ਜਿਹੜਾ ਆਪਾਂ ਨੂੰ ਕੁੱਟਣ ਆਊਗਾ।
ਕਿਹੜਾ ਟੋਆ ਆ? ਐਂ ਹੀ ਕਰ ਦੇਣਾ।
ਤੇ ਦੇਸੀ ਘਿਓ ਸਾਰਾ ਇਹਦੇ ਚ ਜੰਮ ਜਾਣਾ।
ਕਹਿੰਦੇ ਬੱਫੀ ਖਾ ਲਾ, ਬੱਫੀ ਖਾ ਲਓ, ਖਾ ਲਓ।
ਜੀ ਕਿਹੜੀ ਖਾ ਲਓ ਬਰਫੀ, ਲੈ ਲਓ।
ਕੀ ਖਾਣਾ ਹੈ?
ਕੀ ਕੀ ਲੈਣਾ?
ਬਨਾਨਾ ਖਾਣਾ ਹੈ?
ਕੀ ਜਾ ਲੈ ਲਓ,
ਬਨਾਨਾ ਕੀ ਲੈਣਾ? ਲੈ ਲਓ, ਚੁੱਕ ਲਓ। ਕੀ ਚੁੱਕਣਾ? ਚੁੱਕ ਲਓ ਪੁੱਤ, ਸੰਗ ਨਾ, ਚੁੱਕ ਲੈ, ਚੁੱਕ ਲੈ।
ਲੈ ਲਾ, ਲੈ ਲਾ।
ਆ ਉਹ ਹੈਲਦੀ ਚੀਜ਼ਾਂ ਖਾਂਦੀ ਏ।
ਆਪਾਂ ਤਾਂ ਮਜ਼ਾਕ ਕਰਕੇ ਚੀਜ਼ਾਂ।
ਦਿੰਦੇ ਪਰ ਉਹ ਹੈਲਦੀ ਖਾਂਦੀ।
ਉਹ ਆ ਸਾਡੇ ਵਾਸਤੇ ਆਹੀ ਸਮਾਨ ਛੋਟੇ ਜਿਹੇ।
ਹੁਣ ਅਸੀਂ ਬਨਾਨਾ ਲੈ ਲਿਆ, ਹੁਣ ਅਸੀਂ ਚੱਲਦੇ ਘਰ ਨੂੰ। ਇਹ ਆਪਣੇ ਨੂੰ ਥੋੜੀ ਕਮਲਾ ਬੱਚਾ ਹੈ, ਸਿਆਣਾ ਬੱਚਾ ਹੈ।
ਸਹੀ ਗੱਲ, ਸਹੀ ਗੱਲ ਹੈ, ਹੈਲਦੀ ਚੀਜ਼ਾਂ ਖਾਂਦੀ। ਬਾਏ
ਬਾਏ ਦਾ ਕਰ ਦੋ।
ਬਾਏ ਤੇ ਕਰ ਦੋ ਨਾ,
ਬਾਏ ਕਰਦੇ।
ਹੁਣ ਇੱਕ ਹੱਗ ਕਰ ਦੋ, ਹੱਗ ਕਰ, ਹੱਗ ਕਰ ਕਰ ਦੋ, ਹੱਗ ਕਰ ਦੋ, ਕਰ ਦੋ, ਕਰ ਦੋ।
ਹੱਗ ਕਰ ਦੋ।
ਡਰ ਗਈ, ਡਰ ਗਈ, ਡਰ ਗਈ।
ਮੰਮਾ ਜਾਣਾ।
ਚੱਲ ਚੱਲ,
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਮੇਰੀ ਤਾਂ ਉਹ ਗੱਲ ਆ ਕਿ थप्पड़ से डर नहीं लगता, आपके प्यार से डर लगता है।
ਸਹੀ ਗੱਲ ਆ।
ਉਹਨੇ ਵਿਚਾਰੇ ਨੇ ਦਰਵਾਜ਼ੇ ਨਹੀਂ ਦਿੱਤਾ।
ਚਲੋ ਚੱਲੀਏ, ਚਲੋ।
ਨਹੀਂ ਕੁੜੀ, ਇਹ ਜਵਾਕ ਨਹੀਂ।
ਆਵੇ।
ਨਹੀਂ।
ਬੰਦ ਕਰ।
ਇਹ ਮੋੜਨੀ ਔਖੀ ਥੋੜੀ ਹੈ ਨਾ।
ਖੁਸ਼ ਵੀਰੇ ਪਾਸੇ ਹੋਇਓ,
ਅਜੇ ਹੱਥ ਤੇ ਨਹੀਂ ਨਾ ਚੜੀ, ਹੌਲੀ ਹੌਲੀ ਚੜੂਗੀ।
ਹੌਲੀ ਹੌਲੀ ਚੜੂਗੀ,
ਇਹ ਧਿਆਨ ਨਾਲ
ਇਹਦੇ ਕੰਨ ਜਿਹੜਾ ਵੱਜ ਜਾਣ।
ਆ ਮੋੜ ਲਓ ਨਾ।
ਉੱਠ ਜਾ।
ਇਹਨਾਂ ਨੂੰ ਚਲਾਉਣੀ ਨਹੀਂ ਆਉਂਦੀ ਗਾਇਸ ਵੇਲ।
ਐਵੇਂ ਨਹੀਂ ਕਹਿਣਾ।
ਓਏ, ਹੁਣ ਧਿਆਨ ਨਾਲ ਥੋੜਾ ਜਿਹਾ।
ਹਾਏ ਹਾਏ,
ਉਹ ਕੁੱਤੀ ਡੈਡੀ, ਓ ਰੋਕ ਦੋ ਕੁੱਤੀ ਆ।
ਉਹ ਵੀ ਨਾਲ ਸੈਰ ਕਰਦੀ, ਤੈਨੂੰ ਨਹੀਂ। ਅੱਛਾ, ਇਧਰ ਹੋਈ ਕੁਛ
ਪਿੱਲਰ ਚ ਨਾ ਮਾਰਿਓ।
ਐ ਨਹੀਂ ਬੋਲੀਦਾ ਹੁੰਦਾ। ਵਾਹ,
ਸ਼ੁਭ ਸ਼ੁਭ ਬੋਲੀਦਾ ਹੁੰਦਾ।
ਆ ਸਹੀ ਗੱਲ ਏ।
ਲਾਈਟ ਬੰਦ ਕਰੋ।
ਹਨੇਰਾ ਏ।
ਲੈ,
ਤੈਨੂੰ ਪਤਾ ਨਹੀਂ ਸ਼ਾਮਾਂ ਹੁੰਦੀਆਂ ਪਈਆਂ ਵਾ। ਐਕਟਿਵਾ ਹਮੇਸ਼ਾ ਲਾਈਟ ਜਗਾ ਕੇ ਚਲਾਉਣੀ ਚਾਹੀਦੀ ਹੈ। ਤੂੰ ਅਜੇ ਕੱਚਾ ਹੈ ਡਰਾਈਵਰ।
ਉਹ ਇੰਨੀ ਨਾ ਮੋੜੋ ਯਾਰ। ਇਹ ਸਪੀਡ ਘੱਟ ਬੰਦ ਕਰ ਦਿੰਦੇ ਇੱਕ ਹਿਸਾਬ ਦੀ ਤੇ ਬਾਅਦ ਚੋਂ ਐ ਮੁੜੀ ਜਾਂਦੇ ਆ।
ਮੈਂ ਕਿਹਾ ਇਹਦਾ ਤਾਂ ਡਰ ਵੀ ਨਹੀਂ ਵੀ ਤੇਲ ਮੁੱਕ ਜੇ, ਜਿੰਨੀ ਮਰਜ਼ੀ ਭਜਾਈ ਫਿਰੋ,
ਜੇ ਬੈਟਰੀ ਮੁੱਕ ਗਈ ਫੇਰ?
ਸਹੀ ਗੱਲ ਏ।
ਫਿਰ ਹੋਰ ਚਾਰਜ ਕਰ ਲਾਂਗੇ, ਕੋਈ ਨੁਕਸਾਨ ਤਾਂ ਨਹੀਂ ਨਾ ਵੀ ਫਾਲਤੂ ਗੇੜੇ।
ਹਾਂ,
ਦੇਖੋ YouTube family, Daisy ਨੇ ਇੱਕ ਦਿਨ ਥੱਲੇ ਆ ਕੇ ਕੁਚਲੀ ਜਾਣਾ ਜੇ। ਅੱਗੇ ਅੱਗੇ ਭੰਗੜੇ ਪਾਉਂਦੀ ਫਿਰਦੀ, ਜਿਵੇਂ ਆਦੇ ਵੀਰ ਦੇ ਵਿਆਹ ਤੇ ਆਈ ਹੁੰਦੀ, ਜਿਵੇਂ ਆਦੇ ਜੱਗੇ ਵੀਰ ਦੇ ਵਿਆਹ ਤੇ ਆਈ ਹੁੰਦੀ। ਉਧਰ ਵੇਖੋ, ਉਧਰ ਵੇਖੋ। ਓਵੇ ਫੇਰ ਉੱਠ ਗਈ, ਫੇਰ ਉੱਠ ਪਈ, ਫੇਰ ਉੱਠ ਪਈ। ਉਹ ਖੇਡਦੀ ਪੂਰਾ।
ਹੌਲੀ।
ਮਿੰਟ ਚ ਹੌਲੀ ਹੋ ਜਾਂਦੀ ਜਦੋਂ ਰੇਸ ਘਟਾ ਦਈਏ ਉੱਥੇ। ਹੁਣ ਕੋਮਲ ਤੇ ਜਾਏਗੀ।
I will try.
ਮੇਰੇ ਕੋਲ ਆਏ ਸੀ ਮੈਮ।
ਸਹੀ, ਬਸ ਡਿੱਗਣ ਨਾ ਦੇ।
ਹੁਣ
ਬਸ ਆ ਚੇਤਾ ਭੁੱਲਦਾ ਵੀ ਇੱਥੋਂ ਨਾ ਚੇਤਾ ਭੁੱਲ।
ਹੁਣ ਆਪਣੇ ਵੀਰ ਜੀ ਚਲਾਉਣ ਜਾ ਰਹੇ ਨੇ।
ਇੱਕਦਮ ਰੇਸ ਨਾ ਕਰਦੀ ਤੇਜ਼।
Let me try.
ਹੁਣ ਆਪਣੇ ਖੁਸ਼ ਵੀਰ ਜੀ।
ਮੈਂ ਕਹਿੰਦਾ ਡੈਡੀ ਨੂੰ ਡੈਡੀ ਨੂੰ ਬਿਠਾ ਕੇ ਕਰੂੰਗਾ ਨਾ।
ਨਹੀਂ, ਡਰ ਵਾਲੀ ਤਾਂ ਗੱਲ ਕਿਹੜੀ, ਰੋਕਦੀ ਜਦੋਂ ਤੈਨੂੰ ਕੋਈ ਡਰ ਲੱਗੂਗਾ।
ਇਹਦੇ ਤੇ ਨਹੀਂ ਸਗੋਂ ਡਰ ਹੁੰਦਾ।
ਇਹ ਕਿਹੜਾ ਡਿੱਗਣੀ ਆ।
ਮੈਂ ਮੋਟਰਸਾਈਕਲ ਤਾਂ ਵੈਸੇ ਚਲਾਇਆ ਹੋਇਆ, ਸਕੂਟਰੀ ਤੇ ਕਦੀ ਨਹੀਂ ਚਲਾਈ।
ਚਲਾ ਦੇ ਬਾਬੇ ਦਾ ਨਾਮ ਲੈ ਕੇ।
ਬੜੇ ਸੋਹਣੇ ਹਾਂ
ਇਹ ਤਾਂ ਪਾਪਾ ਦੀਆਂ ਪਰੀਆਂ ਚਲਾ ਸਕਦੀਆਂ ਨੇ ਸਿਰਫ।
ਸਤਿ ਸ੍ਰੀ ਅਕਾਲ।
ਪਾਪਾ ਦੀਆਂ ਪਰੀਆਂ ਫਿਰ। ਗਾਇਸ, ਮੇਰੇ ਨੂੰ ਪਤਾ ਫਿਰ ਕੀ ਹੋਣਾ।
ਹਾਂ ਹਾਂ, ਇਹ ਤਾਂ ਗੱਲ ਹੈ।
ਨਹੀਂ, ਬਾਬਾ ਤੇ ਪਰੇ ਵੀ ਬੜੇ ਡਿੱਗੇ ਵੇਖੇ ਮੈਂ।
ਪਾਪਾ ਦੇ
ਹਾਂ, ਪਾਪਾ ਦੇ ਪਰੇ ਤਾਂ ਮੈਂ ਜ਼ਿਆਦਾ ਡੇਗੇ ਵੇਖੇ ਸਗੋਂ।
ਯਾਰ ਡਰ ਲੱਗਦਾ।
ਲੈ ਡਰ ਕੇ ਆਗੇ ਜੀਤ ਹੈ।
ਪਾਪਾ ਦੀਆਂ ਪਰੀਆਂ ਤੇ ਐਵੇਂ ਬਦਨਾਮ ਨੇ।
ਜੀਤ ਕੇ ਆਗੇ ਪੇਪਰ ਹੈ।
ਰਹਿਣ ਦੇ ਫਿਰ, ਰਹਿਣ ਦੇ।
ਰਹਿਣ ਦੇਣਾ, ਪੇਪਰ ਆ।
ਸਿਆਣਾ ਬੱਚਾ ਹੈ ਵੈਸੇ।
ਇਹ ਕੱਟ ਕਰਦੀ ਮੇਰੇ ਕੋ,
ਆਹ ਆ ਕੌਣ ਦੱਸ ਕੇ ਵਿਆਹ ਕਰ।
ਹਾਏ, ਇੰਨਾ ਭਾਰ ਤੇਰਾ।
ਮੇਰੇ ਦੋਸਤ ਵੇਖਦੇ ਆ ਨਾ, ਤਾਂ ਕਰਕੇ।
ਚਲੋ ਲੌਂਗ ਡਰਾਈਵ ਤੇ ਚੱਲੇ।
ਇਹ ਬ੍ਰੇਕ ਹੁੰਦੀ ਹੈ ਕਿ ਨਹੀਂ?
ਹਾਂ, ਰੇਸ ਘੱਟ ਕਰਦੇ ਨੇ, ਇਹਦੀ ਬ੍ਰੇਕ ਬਹੁਤ ਘੱਟ ਹੈ।
ਹਾਂ,
ਟੀ ਟੀ ਟੀ, ਰਸ਼ ਬਹੁਤ ਭੈਣ ਜੀ, ਰਸ਼ ਬਹੁਤ ਆ ਗਏ।
ਬਹੁਤ ਜ਼ਿਆਦਾ ਰਸ਼। ਹਾਏ ਹਾਏ ਭੈਣ ਜੀ, ਕਿਤੇ ਮੇਰੇ ਵਿੱਚ ਨਾ ਵੱਜ ਜੇ।
ਭੈਣ ਜੀ, ਬਚ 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 ਬਚ।
ਯਾਰ ਟਰਾਈ ਕਰ ਹੀ ਲਈ।
ਕੋਮਲ ਵੀ ਚਲਾ ਲੈਂਦੀ ਹੈ।
ਆਹਾ,
ਹੋਰ
ਹਾਂ, ਚਲਾ ਕੇ ਵਿਖਾਵਾਂ ਤੈਨੂੰ?
ਰੁਕ ਜਾ ਫਿਰ, ਮੈंने ਕੀ ਟਰਾਈ ਕਰ।
ਇਹਨੂੰ ਤੇ ਡਰ ਜਮਾ ਹੀ ਨਹੀਂ ਲੱਗਦਾ।
ਇਹਦੇ ਤੇ ਨਹੀਂ ਭੋਰਾ ਵੀ ਡਰ ਲੱਗਦਾ।
डर लोगों से लगता है, स्कूटी से डर नहीं लगता है।
ਬੰਦ ਕਰ ਦੇ ਇੰਨਾ।
ਵਾਗਰੂ ਵਾਗਰੂ, ਚਰਨਜੀਤ ਤੇਰਾ ਮੁੰਡਾ ਐਕਟਿਵਾ ਤੇ ਬੈਠਾ।
ਵਾਹਿਗੁਰੂ ਵਾਹਿਗੁਰੂ ਨੀ, ਆਖਰੀ ਆਈ ਪਈ ਅੱਜ ਕੱਲ ਦੇ ਬੱਚਿਆਂ ਨੂੰ।
ਤੇ ਹੋਰ ਭੈਣ ਜੀ,
ਨਹੀਂ, ਇੰਨੀ ਵੀ ਨਹੀਂ ਤੇਜ਼ ਭੱਜਦੀ ਮੈਂ, ਮਾੜੀ ਜਿਹੀ ਰੁਕੀ ਲਈ।
ਹਾਂ, ਰੇਸ।
ਪਾਪਾ ਦਾ ਪਰ ਪੈਰਾਂ ਨਾਲ ਬ੍ਰੇਕਾਂ ਮਾਰਦਾ ਜੇ।
ਗਾਇਸ, ਮੈਂ ਮੋਟਰਸਾਈਕਲ ਚਲਾਇਆ ਹੋਇਆ ਬਹੁਤ ਵਾਰੀ, ਪਰ ਸਕੂਟਰੀ ਇਹ ਫਸਟ ਟਾਈਮ ਹੀ।
ਆਹੋ, ਜਿਆਦੀ ਫੁਕਰੀ ਨਾ ਮਾਰ ਤੇ ਪੈਰਾਂ ਨਾਲ ਬ੍ਰੇਕਾਂ ਲਾਇਆ ਕਰ, ਚੰਗਾ।
ਹਾਂ, ਉਂਝ ਜੀ ਪਾਪਾ ਦੀਆਂ ਪਰੀਆਂ ਪੈਰਾਂ ਨਾਲ ਬ੍ਰੇਕਾਂ ਮਾਰਦੀਆਂ।
ਇਹ ਪਾਪੇ ਤੇ ਪਰੇ ਵੀ ਐਵੇਂ ਦੇ ਹੀ ਨੇ।
ਕਈ ਪਾਪੇ ਦੇ ਪਰੇ।
ਡੇਜ਼ੀ ਤਾਂ ਥੱਕ ਗਈ ਹੁਣ, ਗੇੜੇ ਲਾ ਲਾ ਕੇ ਬਹਿ ਗਈ।
ਸਹੀ ਗੱਲ ਏ। ਇਹਦੇ ਚ ਬੈਟਰੀ ਨੀ ਨਾ ਹੈਗੀ ਗਾਇਸ, ਉਹ ਤਾਂ ਬੈਟਰੀ ਤੇ ਆ।
ਹੁਣ ਕੋਮਲ ਦੀ ਵਾਰੀ ਹੈ ਤੋਂ ਬਾਅਦ।
ਬਸ ਬਸ,
ਹੁਣ ਕੋਮਲ ਡਰਾਈਵ ਕਰੂਗੀ।
ਰੁਕ ਜੇ, ਕਿਹੜਾ ਮਾਰ।
ਰੁਕਦੇ, ਪਤਾ ਹੀ ਨਹੀਂ ਲੱਗਦਾ।
ਹੁਣ ਇਹਨੂੰ ਮਜ਼ਾ ਆਉਣ ਲੱਗ ਪਿਆ ਨਾ।
ਹਾਂ,
ਇਹ ਇਹੋ ਜਿਹੀ ਚੀਜ਼ ਏ, ਇਹਦੇ ਚ ਜੇ ਇੱਕ ਵਾਰੀ ਚਲਾ ਲਈਏ ਨਾ, ਜੀ ਕਰਦਾ ਫਿਰ ਚਲਾਈ ਜਾਈਏ, ਚਲਾਈ ਜਾਈਏ।
ਸਹੀ ਗੱਲ। ਇਹ ਹਲੇ ਨਵੇਂ ਨਵੇਂ ਡਰਾਈਵਰ ਬਣੇ ਆ ਨਾ।
ਹਾਂਜੀ, ਇਹ ਤਾਂ ਗੱਲ ਹੈਗੀ।
ਸਾਡਾ ਚਾਅ ਲੱਥਾ ਹੋਇਆ ਅੱਗੇ।
ਸਹੀ ਗੱਲ ਆ।
ਅੱਗੇ ਡਿੱਗੇ ਅਸੀਂ ਕਈ ਵਾਰੀ।
ਨਾ ਵੇ ਵੀਰਾ, ਮੇਰੀਆਂ ਨਾ ਲੱਤਾਂ ਚ ਮਾਰੀ।
ਇਹ ਬ੍ਰੇਕ ਹੀ ਬੜੀ ਆ।
ਚਲੋ
ਹੁੰਦੀ ਰਹੀ ਆ।
ਹੁਣ ਚੱਲੀ ਪਾਪਾ ਦੀ ਪਰੀ। ਦੇਖਦੇ ਹੁਣ ਕੋਮਲ ਦੀ ਡਰਾਈਵ। ਹੌਲੀ ਹੌਲੀ ਭੈਣ, ਹੌਲੀ।
ਬ੍ਰੇਕ ਲਾਉਣ ਦੀ ਲੋੜ ਹੀ ਨਹੀਂ ਪੈਂਦੀ, ਆਪੇ ਰੁਕ ਜਾਂਦੀ ਏ।
ਪਾਪਾ ਦੀ ਪਰੀ ਗੇੜੀ ਲਾਉਂਦੀ ਹੋਈ ਕਿੰਨੇ ਨੱਬੇ ਪਚਾਨਵੇਂ ਤੇ ਆਉਂਦੀ ਹੋਈ। ਬਹੁਤ ਜ਼ਿਆਦਾ ਨਾ ਭਜਾਓ, ਐਵੇਂ ਸਾਡੇ ਗਿੱਟੇ ਗੁੱਟੇ ਨਾ ਭੰਨ ਦਿਓ। ਥੋੜੀ ਜਿਹੀ ਤਾਂ ਰੇਸ ਕਰ ਲਾ ਭੈਣ।
ਉਹ ਇੱਧਰ ਕਿੱਧਰ ਕੰਧ ਚ ਮਾਰੀ ਜਾਂਦੀ।
ਆਉਂਦੇ ਆਉਂਦੇ ਆਉਂਦੇ।
ਲੈ ਐ ਮੋੜ ਕੇ ਲਿਆਈ ਵੀ ਇੱਥੋਂ ਨਹੀਂ ਆ, ਘੁਮਾ ਕੇ ਪੂਰਾ।
ਇਹਨੂੰ ਫਿਰ ਪਾਪਾ ਦੀ ਪਰੀ ਕਹਿੰਦੇ ਆ ਨਾ। ਐ ਲੱਗਦਾ ਨਾ ਜਿਵੇਂ ਅੱਗੇ ਜਿਹਨੂੰ ਹੋ ਕੇ ਬੈਠੀ ਹੁੰਦੀ ਹੈ ਨਾ।
ਹਾਂ, ਅੱਗੇ ਜਿਹੀ ਹੋ ਕੇ ਬੈਠੀ ਹੈ ਵੈਸੇ ਤਾਂ। ਤਾਂ ਮੂੰਹ ਆ ਗਿਆ ਵਿੱਚ, ਹਨਾ?
ਹੂੰ, ਕੋਈ ਚੱਕਰ ਨਹੀਂ, ਇੰਨਾ ਕੁ ਤਾਂ ਆਈ ਜਾਂਦਾ। ਆਉਂਦੇ ਆਉਂਦੇ ਪੈਰਾਂ ਨਾਲ ਬ੍ਰੇਕ ਲਾਉਂਦੀ ਹੋਈ ਪਾਪਾ ਦੀ ਪਰੀ।
ਤਾਂ ਆਪਾਂ ਨੂੰ ਮੈਂ ਇੱਕ ਹੋਰ ਕਿਤੇ ਗੇੜੀ ਮਾਰਨੀ ਹੈ।
ਚਲੋ ਹੁਣ ਮੇਰੀ ਵਾਰੀ।
ਨਹੀਂ, ਮੇਰੀ ਮੇਰੀ ਮੇਰੀ
ਸਕੂਟਰੀ ਕਿੰਦੀ ਆ? ਜਿੱਦਣ ਦੀ ਸਕੂਟਰੀ ਆਈ ਉਦੋਂ ਦੀ ਮੈਨੂੰ ਚਲਾਉਣ ਨਹੀਂ ਦਿੱਤੀ, ਉਦੋਂ ਦੀ ਚਲਾਈ ਮੈਂ।
ਤੇ ਮੈਂ ਕਿਹੜਾ ਚਲਾਈ ਉਦੋਂ ਦੀ, ਅੱਜ ਹੀ ਚਲਾਉਣ ਲੱਗਾ।
ਗਿਫਟ ਤਾਂ ਮੇਰਾ ਹੀ ਆ।
ਚਲੋ ਆ ਜਾਓ, ਆ ਜਾਓ।
ਆਹੋ, ਲੜਾਈ ਹੋ ਗਈ ਇੱਧਰ। ਦੇ ਦੇ ਹੁਣ ਚੁੱਪ ਕਰਕੇ ਬੰਦੇ ਦਾ ਪੁੱਤ ਬਣ ਕੇ। ਨਾ ਮੈਂ ਤਾਂ ਫੜਨ ਲੱਗਿਆ, ਐਂ ਲੱਗਦਾ ਜਿਵੇਂ
ਇਹ ਭਾਰੀ ਬਹੁਤ ਆ ਹਨਾ।
ਇਹ ਚਲਾਉਂਦੇ ਚਲਾਉਂਦੇ ਨਹੀਂ ਲੱਗਦੀ, ਉਵੇਂ ਤਾਂ ਲੱਗਦੀ ਪੂਰੀ ਭਾਰੀ। ਇੱਕ ਭਾਰਾ ਬੰਦਾ ਮੇਰੇ ਮਗਰ ਵੇ।
ਇੱਕ ਆ ਲੰਗੂਰ ਪਿੱਛੇ ਬਹਿ ਗਿਆ।
ਓਏ ਓਏ,
ਆਵਾਜ਼ ਨਹੀਂ ਨਾ ਕਰਦੀ ਜੇ ਤਾਂ ਨਜ਼ਾਰਾ ਆਉਂਦਾ।
ਪੂਰਾ ਨਹੀਂ।
ਬਚਾ ਕੇ ਵੇ ਕੋਈ ਗਰੰਟੀ ਦੀ ਲੱਤਾਂ ਦੇ
ਆਪਣੇ ਕੋਈ ਚੱਕਰ ਨਹੀਂ, ਸਕੂਟਰ ਹੀ ਨਵੀਂ ਆ।
ਡੇਜ਼ੀ ਥੱਕ ਥੱਕ ਕੇ ਆਪਦੇ ਕਮਰੇ 'ਚ ਚਲ ਗਈ ਲੱਗਦਾ।
ਹਾਂ, ਸਵਾਰੀਆਂ ਲਾ ਦਿੰਨੇ ਇੱਥੇ।
ਚਲੋ ਰੋਕ ਦੋ, ਰੋਕ ਦੋ, ਰੋਕ ਦੋ।
ਹਾਂਜੀ, ਬੱਸ ਅੱਡਾ ਆ ਗਿਆ।
ਜਿਵੇਂ ਪੈਰ ਦਾ ਲੱਗਦਾ। ਇੱਧਰ ਆਓ ਗਾਇਸ, ਤੁਹਾਨੂੰ ਇੱਕ ਚੀਜ਼ ਦਿਖਾਉਣਾ। ਮੰਮੀ ਦਾ ਪੂਰਾ ਪੈਰ ਲੱਗਦਾ, ਮੈਂ ਪਿੱਛੇ ਬੈਠਾ ਮੇਰੇ ਤਾਂ ਵੀ ਪੂਰਾ ਪੈਰ ਲੱਗਦਾ।
ਇੱਧਰ ਵੇਖੋ, ਇੱਧਰ ਵੇਖੋ, ਇੱਧਰ ਵੇਖੋ, ਪੂਰਾ ਲੱਗਦਾ।
ਮੰਮੀ ਦਾ ਗੁੱਡ ਅੱਡੀਆਂ ਲੱਗਣ ਦੀਆਂ ਤੇ ਸਾਡਾ ਪੈਰ ਲਾਇਆ ਲੈ।
ਗਾਇਜ਼ ਗਾਇਜ਼ ਮੈਂ ਬਹੁਤ ਲੰਬੀ ਆ, ਮੇਰੀ ਐਵੇਂ ਇਨਸਲਟ ਕਰਦਾ ਪਿਆ। ਉੱਤਰ ਜਾ ਥੱਲੇ, ਉਹ ਤੇਰਾ ਅੱਡਾ ਆ ਗਿਆ ਪਾ, ਉੱਤਰ ਜਾ।
ਸਹੀ ਗੱਲ ਏ।
ਮੇਰੀ ਵਾਰੀ ਆਉਣਾ ਵਾ।
ਇਹ ਅਸੀਂ ਡਰਾਈਵਰ ਹੁੰਨੇ ਆ, ਤੇਰਾ ਅੱਡਾ ਆ ਗਿਆ, ਉੱਤਰ ਜਾ ਬਸ, ਇੱਥੋਂ ਤੱਕ ਹੀ ਹੁੰਦਾ ਸੀ।
ਹਾਂ, ਕਿਹੜੇ ਆਸਾ ਦੀ ਆਦੇ ਡਰਾਈਵਰ ਨੇ ਤੁਸੀਂ?
ਹਾਂਜੀ, ਇਹ ਸੰਦ ਸਾਡਾ ਏ। ਤੁਸੀਂ ਐਵੇਂ
ਅੱਛਾ,
ਸਹੀ ਗੱਲ ਏ।
ਅੱਖਾਂ ਵੇਖ ਕੇ ਕਬੂਤਰ ਵਾਂਗੂ ਨਾ ਮੀਚੋ, ਪਰਾਂ ਹਟੋ।
ਛੇ ਕਿਲੋਮੀਟਰ ਰਹਿ ਗਈ, ਛੇਤੀ ਕਰੋ।
ਪਰਾਂ ਹਟੋ, ਛੇ ਕਿਲੋਮੀਟਰ ਭਜਾਉਣੀ। ਚਲੋ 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 ਛੇਤੀ।
ਚਲੋ ਚਲੋ, ਪਰੇ ਹੋ ਜਾ ਛੇਤੀ, ਸਵਾਰੀਆਂ ਲੇਟ ਹੁੰਦੀਆਂ ਪਈਆਂ ਨੇ।
ਚਲੋ ਮੇਰੀ ਵਾਰੀ, ਮੇਰੀ ਵਾਰੀ, ਮੇਰੀ ਵਾਰੀ। ਤੁਹਾਨੂੰ ਬਿਠਾ ਕੇ ਚਲਾਵਾਂ, ਤੁਹਾਨੂੰ ਬਿਠਾ ਕੇ ਚਲਾਵਾਂ।
ਨਾ, ਮੈਨੂੰ ਡਰ ਲੱਗਦਾ।
ਗੇੜੀਆਂ ਗੇੜੀਆਂ ਗੇੜੀਆਂ।
ਤੁਸੀਂ ਕਦੀ ਬਾਹਰ ਤਾਂ ਨਹੀਂ ਗਏ?
ਇੱਕ ਗੇੜਾ ਲੈ ਲਾ ਬਸ, ਬਾਅਦ ਚ ਮੇਰਾ ਹੀ, ਬਾਅਦ ਚ ਸੜਕ ਤੇ ਲੈ ਕੇ ਜਾਵਾਂਗੇ।
ਓਕੇ। ਉਹ
ਬਸ ਹੁਣ ਇਹਦਾ ਵਲੌਗ ਕਰ ਦੋ ਬੰਦ, ਬੋਰ ਨਹੀਂ ਕਰਨਾ ਆਪਾਂ ਗਾਇਜ਼ ਵੀਰੇ ਉਹਨਾਂ ਨੂੰ, YouTube family ਨੂੰ।
ਹਾਂਜੀ
ਤੇ ਹੁਣ ਆਪਾਂ ਫਿਰ ਬਣਾਉਣੇ ਆ ਵਲੌਗ।
ਹਾਂਜੀ ਹਾਂਜੀ ਗੈਸ ਭੈਣ ਜੀ।
ਤੂੰ ਚਾ ਚੂ ਚਾ। ਗਾਇਜ਼ ਵੀਰੇ, ਹੁਣ ਅਸੀਂ ਇੱਕ ਹੋਰ ਗੇਮ ਖੇਡਣ ਲੱਗੇ। ਖੁਸ਼? ਇੱਕ ਗੇਮ ਆਈ ਮੇਰੇ ਮਨ 'ਚ। ਇਹਦੇ ਤੇ ਚੜਨਾ ਆਪਾਂ, ਇਹਦੇ ਤੇ ਚੜਨਾ ਆਪਾਂ ਐਸੇ ਕਰਕੇ।
ਪਾਪਾ ਕੇ ਪਰੇ ਆ, ਮੇਰੇ ਵਿੱਚ ਨਾ ਠੋਕਦੀ।
ਉਹ ਮੈਂ ਤੁਹਾਨੂੰ ਦੱਸਦਾ, ਮੈਂ ਉੱਤੇ ਚੜਿਆ ਵੀ ਨਹੀਂ, ਪੁੱਛੋ।
ਹਾਂ,
ਇਹ ਉੱਤੇ ਵੀ ਕੀ ਹੈ, ਗੰਢ ਨਹੀਂ ਹੋਈ ਬਣੀ ਹੋਈ, ਬਸ ਇਹ ਇੱਕ ਇਹ ਵਿੱਚੋਂ ਕੱਢੀ ਹੋਈ ਇੱਕ ਵਾਰੀ।
ਓ ਮਾਈ ਗॉड, मैं तो एक जंप से ही ऐसे ऊपर चली जाऊंगी।
ਇਹ ਤਾਂ ਖਤਰਨਾਕ ਹੋ ਗਿਆ।
ਹੈਗਾ।
ਪਾਪਾ ਕੇ ਪਰੇ, ਪਾਪਾ ਕੇ ਪਰੇ।
ਪਤਾ ਨਹੀਂ ਮੈਨੂੰ ਇੱਕ ਵਾਰੀ ਇੱਕ ਵਾਰੀ ਸੁਪਨਾ ਆਇਆ ਸੀ ਜਿਵੇਂ ਮੈਂ ਇੰਨਾ ਇੰਨਾ ਉੱਡ ਲੈਨੀ ਆ। ਕੱਲ ਮੈਨੂੰ ਚੇਤਾ ਆਈ ਜਾਵੇ, ਮੈਨੂੰ ਐ ਲੱਗਦਾ ਜਿਵੇਂ ਮੈਂ ਸੱਚੀ ਇੰਨਾ ਕੁ ਉੱਡ ਲੈਨੀ ਆ। ਤੇ ਮੈਂ ਮਨ 'ਚ ਬੈਠੀ ਸੋਚੀ ਜਾਵਾਂ, ਮੈਨੂੰ ਲੱਗਦਾ ਮੈਂ ਉੱਡ ਲੈਨੀ ਆ, ਬੜਾ ਮਜ਼ਾ ਜਿਹਾ। ਪਤਾ ਨਹੀਂ ਉਹ ਸੁਪਨੇ ਚ ਉੱਡੀ ਸੀ ਕਦੇ। ਅਜੀਬ ਜਿਹੇ ਖਿਆਲ ਕਈ ਵਾਰੀ ਆਉਂਦੇ ਨਾ।
ਸਹੀ ਗੱਲ, ਆਉਂਦੇ ਆਉਂਦੇ ਵਾਕਈ।
ਭੈਣ ਜੀ, ਭੈਣ ਜੀ, ਮਾੜਾ ਜਿਹਾ ਬਚ ਕੇ।
ਹਾਏ, ਹੁਣੇ ਐਕਸੀਡੈਂਟ ਹੋ ਚੱਲਿਆ ਸੀ ਹਨਾ।
ਐਕਸੀਡੈਂਟ ਵੀ ਐਸਾ ਹੈ ਕਿ ਬਾਅਦ ਚ ਤੇਰਾ ਮੂਡ ਖਰਾਬ, ਰੋਟੀ ਖਾਣ ਨੂੰ ਜੀ ਨਹੀਂ ਕਰਦਾ।
ਸਹੀ ਗੱਲ ਆ। ਇੱਕ ਨਾ ਨਾ ਡੇਜ਼ੀ ਨੇ ਥਾਂ ਥਾਂ ਤੇ ਛੋਲੇ ਭਟੂਰੇ ਫੈਲਾਏ ਹੋਏ ਨੇ।
ਜੱਗੀ ਓਏ,
ਜੱਗੀ ਓਏ, ਆ ਜੱਗੀ,
ਓ ਜੱਗੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਗਾਇਸ, ਅਗਰ ਰਾਊਂਡ ਤੇ ਆ ਕੇ।
ਅਗਲੇ ਰਾਉਂਡ ਤੇ।
ਸੋ ਗਾਇਸ, ਮੈਂ ਰੋਟੀ ਪਾਣੀ ਖਾ ਕੇ ਮੈਂ ਰੋਟੀ ਖਾ ਪਾਣੀ ਖਾ ਕੇ ਸੁੱਤਾ ਪਿਆ ਸੀ, ਆਰਾਮ ਨਾਲ ਸੁੱਤੀ ਤੇ ਹੁਣ ਮੈਂ ਉੱਠੀ ਤੇ ਹੁਣ ਮੈਨੂੰ ਆਪਦੀ ਅੱਠਵੀਂ ਕਲਾਸ ਵਾਲਾ ਜੱਗੀ ਵੀ ਯਾਦ ਆ ਗਿਆ।
ਜੱਗੀ ਓਏ,
ਜੱਗੀ ਓਏ,
ਜੱਗੀ ਓਏ, ਤੇ ਹੁਣ ਮੇਰਾ ਰੋਣਾ ਹੀ ਕੋਈ ਨਹੀਂ ਰੁਕਦਾ ਪਿਆ। ਹਰ ਜੱਗੀ ਓਏ,
ਕਿੱਥੇ ਆ ਜੱਗੀ? ਓ ਜੱਗੀ ਓਏ,
ਆ ਜੱਗੀ ਕਿੱਥੇ ਆ?
ਜੱਗੀ ਤਾਂ ਵੇਂਦਾ ਹੀ ਨਹੀਂ।
ਕਹਿੰਦਾ ਚੰਗੀ ਭਲੀ ਮੈਂ ਉੱਠੀ ਆ, ਰਾਤੀ ਰੋਟੀ ਪਾਣੀ ਖਾਧਾ, ਚੰਗੀ ਭਲੀ ਸੁੱਤੀ ਆ, ਤੜਕੇ ਉੱਠੀ ਆ, ਚਾਹ ਦਾ ਵੀ ਵੱਡਾ ਸਾਰਾ ਗਲਾਸ ਭਰ ਕੇ ਪੀਤਾ ਹੈ, ਤੇ ਹੁਣ ਮੈਨੂੰ ਅੱਠਵੀਂ ਕਲਾਸ ਵਾਲਾ ਜੱਗੀ ਯਾਦ ਆਈ ਜਾਂਦਾ ਈ। ਆ ਜੱਗੀ ਓਏ।
ਜੱਗੀ ਓਏ। ਨਹੀਂ ਗਾਇਸ, ਅਸੀਂ ਇੱਥੇ ਇੱਥੇ ਹੀ ਸੱਤ ਕਿਲੋ ਦੋ ਕਿਲੋ।
ਉਹ ਆਪੇ ਤੁਰ ਪਈ, ਆਪੇ ਤੁਰ ਪਈ, ਤੁਰ ਪਈ, ਤੁਰ ਪਈ।
ਇਹ ਤਾਂ ਜਾਦੂ ਹੋ ਗਿਆ।
ਜਾਦੂ
ਜਾਦੂ।
ਹੁਣ ਆਪਾਂ ਕੀ ਕਿਆ ਕਰਾਂਗੇ ਮੇਰੀ ਚਿੱਟੀ ਐਕਟਿਵਾ ਦਾ?
ਮੇਰੀ ਚਿੱਟੀ ਐਕਟਿਵਾ ਦਾ ਇੱਕ ਦਿਨ।
ਉਹ
ਫੜ ਗਿਆ ਹੈਂਡਲ ਫੜ ਕੇ। ਮੈਮ ਜੀ, ਤੁਹਾਂ ਤਾਂ ਪਟਾਕੇ ਹੀ ਬੜੇ ਪਵਾਈ ਜਾਂਦੇ ਜੇ।
ਤੂੰ ਬਹਿਣਾ, ਤੂੰ ਬਹਿਣਾ ਮੇਰੇ ਪਿੱਛੇ, ਤੂੰ ਬਹਿਣਾ ਮੇਰੇ ਪਿੱਛੇ।
ਕਿਵੇਂ?
ਥੋੜਾ ਜਿਹਾ ਮੈਨੂੰ ਬ੍ਰੇਕ ਲਾ ਲੈਣ ਦੋ,
ਸੁੱਟਦਾ
ਹੈਂ?
ਬ੍ਰੇਕ ਲਾ ਲੈਣ ਦੋ।
ਬ੍ਰੇਕ ਨਹੀਂ ਨਿਊਟਰਲ ਹੁੰਦਾ ਉਹ।
ਨਹੀਂ ਉਹ ਭਰਾਵਾ ਆ ਬ੍ਰੇਕ, ਥੋੜਾ ਜਿਹਾ ਮੈਨੂੰ ਬ੍ਰੇਕ ਲਾ ਲੈਣ ਦੋ।
ਪੈਰਾਂ ਵਾਲੀ ਬ੍ਰੇਕ।
ਹੈ ਭੱਜ ਗਈ, ਭੱਜ ਗਈ, ਉੱਤਰ ਜਾਵੇ, ਮੈਨੂੰ ਖਾਲੀ ਚਲਾ ਲੈਣ ਦੇ ਕਰੀ। ਫਲੈਸ਼ ਗਾਇਜ਼, ਇੱਧਰ ਲੱਗ ਰਿਹਾ ਹੈ ਕੋਮਲ ਦਾ ਤੇ ਖੁਸ਼ ਦਾ ਜ਼ੋਰ। ਦੇਖਦੇ ਆ ਰੱਸਾ ਖਿੱਚੀ ਦੇ ਵਿੱਚ ਕੌਣ ਜਿੱਤਦਾ ਹੈ। ਲੱਗ ਜੂ ਪਤਾ ਕਿਹਦੇ ਪੈਰ ਥਿੜਕਦੇ ਆ। ਅੱਜ ਤੇ ਪੈਰ ਥਿੜਕਦੇ ਥਿੜਕਦੇ ਨਜ਼ਰ ਆ ਰਹੇ ਨੇ ਕੋਮਲ ਦੇ। ਕੋਮਲ ਦੇ ਪੈਰ ਕੁਝ ਜ਼ਿਆਦਾ ਹੀ ਥਿੜਕ ਗਏ।
ਮੈਚ ਬਾਹਰ ਆ ਗਈ ਏ।
ਨਹੀਂ ਨਹੀਂ, ਅਜੇ ਨਹੀਂ।
ਕੁਝ ਵਿਰੋਧੀ ਟੀਮ ਆਪਦੀ ਅਹ ਆਪਦੇ ਘਰੇ ਲਿਜਾਂਦੀ ਹੋਈ।
ਉਹ ਮਰ ਜੇ।
ਗਾਇਜ਼, ਇਹਨਾਂ ਨੇ ਠੇਕੇ ਦੀ ਪੀਤੀ ਸੀ, ਇਸ ਕਰਕੇ ਦੋਵੇਂ ਲੋਟ ਪੋਟ ਹੋ ਗਏ।
ਕੇਕ ਤਾਂ ਹੀ ਮਿੱਧਦੀ ਬੜਿਆ। ਆਪਣੀ ਐਕਟਿਵਾ ਆਪਣੇ ਰੂਮ 'ਚ ਜਾ ਰਹੀ ਹੈ ਹੁਣ।
ਰੂਮ ਉਹਦਾ ਬਹੁਤ ਵੱਡਾ ਏ।
ਓ ਵਾਓ,
ਨਵਾਉ ਨੂੰ ਕੀ ਬੰਦ ਕਰ, ਬੰਦ ਕਰ।
ਕਿਹੜੀ ਗੱਲੋਂ?
So guys, mom is locked. ਦੇਖਦੇ ਕਿੰਨਾ ਚਿਰ ਉੱਥੇ ਸਰਵਾਈਵ ਕਰ। ਚੱਲ ਕੋਮਲ ਚੱਲੀਏ। ਕਹਿ ਚੱਲ।
ਨਹੀਂ, ਮੈਂ ਨਹੀਂ ਕਹਿਣਾ। ਐ ਸਹੇਲੀ,
ਕਿਹੜੀ ਸਹੇਲੀ ਐਵੇਂ?
ਹਾਂ, ਮੈਂ ਵੇਖ ਲਿਆ, ਵੇਖ ਲਿਆ ਤੈਨੂੰ।
ਨਾ ਵੇਖ ਲੈ ਤੇਰੀ ਸਹੇਲੀ। ਆ ਸਹੇਲੀ ਓ ਮੇਰੀ ਆ। ਨਹੀਂ, ਆਹਾ
ਵਿਖਣ ਨਹੀਂ ਦਈ।
ਆ ਵੇ, ਤੈਨੂੰ ਉਹਦੀ ਫੋਟੋ ਵਿਖਾ ਦਿੰਦਾ। ਆ ਵੇ।
ਅੱਛਾ ਅੱਛਾ, ਠੀਕ ਆ। ਸਹੇਲੀ ਤੇਰੀ ਪੱਗ ਬੰਨ੍ਹਦੀ ਏ?
ਹੂੰ, ਸਰਦਾਰੀ ਪ੍ਰਮੋਟ ਕਰਦੀ।
ਅੱਛਾ ਅੱਛਾ, ਠੀਕ ਏ।
ਆ ਜਾ ਗਾਇਜ਼,
ਓਹ, ਖੂਫੀਆ ਦਰਵਾਜ਼ਾ।
ਵਲੌਗ ਬਣਾਈ, ਵਲੌਗ
ਬਣ ਰਿਹਾ, ਬਣ ਰਿਹਾ, ਬਣ ਰਿਹਾ।
ਖਲੋ ਜਾ, ਖਲੋ ਜਾ।
ਇਹ All of Us Are Dead web series ਤੇ ਜ਼ੋਂਬੀ ਵਾਲੀ ਵੈਬ ਸੀਰੀਜ਼ ਹੁੰਦੀ ਸੀ।
ਆ, ਭੂਤ। ਹਾਂ, ਸਹੀ ਗੱਲ ਏ।
ਚਲੋ ਖੋਲੋ।
ਉਹਨਾਂ ਨੂੰ ਵੇਖ ਕੇ
ਓ ਸ਼ਿਟ।
ਖੁਸ਼ ਤੂੰ ਫੇਲ ਹੋ ਗਿਆ।
ਖੁਸ਼ ਮੈਨੂੰ ਡਰਾਉਣਾ ਚਾਹੁੰਦਾ ਸੀ, ਮੇਰੇ ਤੋਂ ਤਾਂ ਭੂਤਾਂ ਡਰਦੀਆਂ ਤੇ।